ਮੇਰਾ ਸਵਾਲ ਇਹ ਹੈ ਕਿ ਇਦਾਂ ਦੇ ਪ੍ਰੋਡਕਟ ਜਦੋਂ ਆਪਾਂ ਪ੍ਰਮੋਟ ਕਰਦੇ ਹਾਂ, ਲੋਕ ਤੁਹਾਡੀ ਵੀਡੀਓਜ਼ ਦੇਖਦੇ ਆ ਔਰ ਜਦੋਂ ਵੀਡੀਓਜ਼ ਦੇਖ ਕੇ ਪ੍ਰੋਡਕਟ ਲੈਂਦੇ ਆ ਔਰ ਲੈਣ ਤੋਂ ਬਾਅਦ ਜਿਹੜੇ ਉਹ ਕੰਮ ਕਰਦੇ, ਤੁਹਾਨੂੰ ਪਤਾ ਹੀ ਹੈ ਕੀ ਕੀ ਰੀਸੈਂਟਲੀ ਪੰਜਾਬ ਦੇ ਵਿੱਚ ਹੋ ਗਿਆ। ਮੇਰਾ ਸਵਾਲ ਸਿੰਪਲ ਇਹ ਹੈ, ਹੁਣ ਤੁਸੀਂ ਵਿਦ ਐਥਿਕਸ ਮੈਨੂੰ ਜਵਾਬ ਦਿਓ, ਇਹ ਕੀ ਹੈ ਤੇ ਤੁਸੀਂ ਕਿੱਦਾਂ ਸੋਚਦੇ ਹੋ ਇਸ ਗੱਲ ਨੂੰ ਲੈ ਕੇ?
ਅਸੀਂ ਜੋ ਦੇਖਦੇ ਹਾਂ ਕਿ ਉਹਨਾਂ ਚੀਜ਼ਾਂ ਦੇ ਨੁਕਸਾਨ ਬੜੇ ਨੇ, ਪਰ ਲੋਕ ਮਜਬੂਰੀ ਵਸ਼ ਉਹ ਚੀਜ਼ਾਂ ਖਾਣ ਲਈ ਮਜਬੂਰ ਨੇ, ਕਿਉਂਕਿ ਉਹਨਾਂ ਕੋਲ ਕੋਈ ਅਲਟਰਨੇਟ ਵਿਕਲਪ ਹੈ ਨਹੀਂ। ਜਿਹੜੇ ਸਿੰਥੈਟਿਕ ਪ੍ਰੋਡਕਟਸ ਦੀ ਅਸੀਂ ਗੱਲ ਕਰੀਏ, ਜੋ ਅਸੀਂ ਆਪਣੀ ਸੀਟ ਤੇ ਬੈਠ ਕੇ ਆਬਜ਼ਰਵ ਕਰਦੇ ਹਾਂ ਕਿ ਜਦੋਂ ਉਹਨੂੰ ਇਸਤੇਮਾਲ ਕੀਤਾ ਜਾਂਦਾ ਤਾਂ ਤੁਰੰਤ ਬੀਪੀ ਵੱਧਦਾ। ਜਿਹੜਾ ਆਪਾਂ ਨੂੰ ਪਤਾ ਨਹੀਂ ਕਿ ਬੱਚੇ ਇਹਨਾਂ ਚੀਜ਼ਾਂ ਨੂੰ, ਸਿੰਥੈਟਿਕ ਕੈਮੀਕਲਸ ਨੂੰ ਇਸਤੇਮਾਲ ਕਰ ਜਾਂਦੇ ਆ ਆਪਣੇ ਪਾਰਟਨਰ ਨੂੰ ਸੰਤੁਸ਼ਟ ਕਰਨ ਲਈ ਜਾਂ ਓਵਰ ਐਕਸਾਈਟਮੈਂਟ ਦੇ ਵਿੱਚ ਚੱਲਦੇ ਨੇ। ਲੋੜ ਤੋਂ ਜ਼ਿਆਦਾ ਦਵਾਈਆਂ ਦਾ ਇਸਤੇਮਾਲ, ਸਿੰਥੈਟਿਕ ਇਸਤੇਮਾਲ, ਉਹ ਪੈਰਾਲਾਈਜ਼ ਜਾਂ ਹਾਰਟ ਦੀ ਸਮੱਸਿਆ ਖੜੀ ਕਰ ਦਿੰਦਾ ਤੇ ਬਹੁਤ ਸਾਰੇ ਲੋਕ ਅਜਾਈਂ ਆਪਣੇ ਜੀਵਨ ਤੋਂ ਹੱਥ ਧੋ ਬੈਠਦੇ ਆ ਤੇ ਧੋ ਰਹੇ ਆ। ਇਹ ਪ੍ਰੋਡਕਟ ਜਿਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਬਿਲਕੁਲ ਬੀਪੀ ਨਹੀਂ ਵੱਧਦਾ, ਆਰਾਮ ਨਾਲ ਆਪਾਂ ਲੋਕ ਇਸਤੇਮਾਲ ਕਰ ਸਕਦੇ ਹਾਂ ਔਰ ਹਰ ਕਿਸੇ ਨੂੰ ਕਰਨਾ, ਐਨੀਬਡੀ ਚੌਵੀ ਪੱਚੀ ਸਾਲ ਦੀ ਉਮਰ ਤੋਂ ਬਾਅਦ ਇਹ ਖਾਣਾ ਚਾਹੀਦਾ।
ਓਕੇ, ਕੋਈ ਵੀ ਆ ਸਕਦਾ, ਐਨੀਬਡੀ।
ਕੀਮਤ ਬੜੀ ਨਾਰਮਲ ਰੱਖੀ ਹੈ ਅਸੀਂ ਕਿ ਹਰ ਕੋਈ ਨਾਰਮਲ ਬੰਦਾ ਵੀ ਇਹਨੂੰ ਖਰ ਸਿਰਫ ਪੰਜਾਹ ਰੁਪਏ ਦੀ ਕੀਮਤ ਹੈ ਜੀ।
ਕੀ ਕੀਮਤ ਹੈ ਇਸ ਗੋਲੀ ਦੀ?
ਪੰਜਾਹ ਰੁਪਏ ਨਾਲ ਬੰਦੇ ਦਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਸਮੂਥ ਹੈਲਦੀ ਲਾਈਫ ਜੀਣ ਦੇ ਕਾਬਿਲ ਹੋ ਜਾਂਦਾ, ਵਧੀਆ ਜ਼ਿੰਦਗੀ ਆਪਦੀ ਜੀ ਬਤੀਤ ਕਰ ਸਕਦਾ ਹੈਗਾ। ਅਸੀਂ ਸਿਰਫ ਉਹੀ ਜਨਤਾ, ਉਹੀ ਪਬਲਿਕ ਨੂੰ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਆ, ਮੈਰਿਡ ਨੇ, ਆਪਣੀ ਜ਼ਿੰਦਗੀ ਦੇ ਵਿੱਚ ਸਮੂਥ ਜੀਵਨ ਚਾਹੁੰਦੇ ਨੇ, ਸਹੀ ਜ਼ਿੰਦਗੀ ਚਾਹੁੰਦੇ ਨੇ, ਇਹ ਉਹਨਾਂ ਲਈ ਆ। ਅਸੀਂ ਕਿਸੇ ਵੀ ਤਰੀਕੇ ਦਾ ਗਲਤ ਪ੍ਰਚਾਰ ਨਾ ਕਦੇ ਕੀਤਾ, ਨਾ ਕਦੇ ਕਰਾਂਗੇ, ਨਾ ਕਦੇ ਗਲਤ ਚੀਜ਼ ਨੂੰ ਪ੍ਰਮੋਟ ਕਰਾਂਗੇ। ਪਰਿਵਾਰ ਲਈ ਬਹੁਤ ਵਧੀਆ ਚੀਜ਼ ਆ, ਪਰਿਵਾਰ ਦੇ ਵਿੱਚ ਇਸਤੇਮਾਲ ਕਰਨ ਵਾਲੀ ਹੈ, ਰੈਗੂਲਰ ਇਸਤੇਮਾਲ ਕੀਤੀ ਜਾ ਸਕਦੀ ਹੈ ਔਰ ਬੀਪੀ ਬਿਲਕੁਲ ਨਹੀਂ ਵਧਾਉਂਦੀ। ਕਿੰਨੀ ਵੀ ਮਰਜ਼ੀ ਉਮਰ ਵਾਲੇ ਖਾ ਸਕਦੇ ਆ ਚੌਵੀ ਪੱਚੀ ਸਾਲ ਤੋਂ ਬਾਅਦ। ਤੇ
ਅਠਾਰਾਂ ਉੱਨੀ ਸਾਲ ਦੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਉਹ?
ਦੇਖੋ, ਉਹਨਾਂ ਨੂੰ ਅਸੀਂ ਪ੍ਰਮੋਟ ਨਹੀਂ ਕਰ ਸਕਦੇ, ਉਹਨਾਂ ਲਈ ਇਹ ਪ੍ਰਮੋਸ਼ਨ ਵਾਲਾ ਪ੍ਰੋਡਕਟ ਨਹੀਂ ਹੈਗਾ।
ਓਕੇ
ਵੈਸੇ ਇਸਤੇਮਾਲ ਕਰਨਾ ਕੋਈ ਨੁਕਸਾਨ ਨਹੀਂ ਹੈਗਾ, ਅਸੀਂ ਇਹ ਦੱਸ ਸਕਦੇ ਹਾਂ।
ਓਕੇ ਓਕੇ ਠੀਕ ਠੀਕ। ਹੋਟਲਾਂ ਦੇ ਵਿੱਚ ਕਈਆਂ ਦੀ ਲਾਸ਼ ਮਿਲੀ, ਉਹ ਡਜ਼ਨਟ ਮੈਟਰ ਉਹ ਚੀਜ਼ਾਂ। ਫਿਰ ਸਰਕਾਰ ਇਹਨਾਂ ਨੂੰ ਬੈਨ ਕਿਉਂ ਨਹੀਂ ਕਰਦੀ? ਫਿਰ ਇਹ ਆਯੁਰਵੇਦਾ ਵੱਲ ਆਪਾਂ ਕਿਉਂ ਨਹੀਂ ਤੁਰ ਰਹੇ? ਇਹਦਾ ਕਾਰਨ ਕੀ, ਖੁੱਲ੍ਹ ਕੇ ਕਿਉਂ ਨਹੀਂ ਆਯੁਰਵੇਦਾ ਬਾਹਰ ਆ ਰਿਹਾ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼, ਔਰ ਸਾਡੇ ਨਾਲ ਅੱਜ ਮੌਜੂਦ ਨੇ ਸੈਸ਼ਨ ਦੇ ਵਿੱਚ Vaid anand ਕੁਮਾਰ ਜੀ, ਜੋ ਕਿ ਨੈਚੁਰੋਪੈਥੀ ਤੋਂ ਆਪਣੀ ਦਵਾਈਆਂ ਤਿਆਰ ਕਰਦੇ ਨੇ। ਇਹਨਾਂ ਦੇ ਕੋਲੇ ਹਮੇਸ਼ਾ ਹੀ ਨਵੇਂ-ਨਵੇਂ ਪ੍ਰੋਡਕਟ ਹੁੰਦੇ ਨੇ, ਚਾਹੇ ਉਹ ਆਪਣੇ ਡੇਲੀ ਲਾਈਫ ਯੂਜ਼ ਵਾਲੇ ਹੋਣ, ਸਿੰਥੈਟਿਕ ਨੂੰ ਛੱਡ ਕੇ ਆਯੁਰਵੇਦਾ ਦੇ ਵੱਲ ਹੋਣ। ਔਰ ਅੱਜ ਜਿਹੜਾ ਇਹ ਪ੍ਰੋਡਕਟ ਲੈ ਕੇ ਆਏ ਨੇ, Kala Ghoda ਪ੍ਰੋਡਕਟ ਹੈ। ਇਹਨਾਂ ਦਾ ਦਾਅਵਾ ਹੈ ਕਿ ਜਿਹੜੇ ਇਹ ਪ੍ਰੋਡਕਟ ਹੈ, ਇਹ ਸੈਕਸ ਪ੍ਰੋਬਲਮ ਦੇ ਲਈ ਬਹੁਤ ਜ਼ਿਆਦਾ ਕਾਰਗਰ ਹੈ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਨੰਦ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ ਤੇ ਤੁਹਾਡੀ ਆਡੀਅੰਸ ਦਾ ਵੀ।
ਅੱਛਾ, Kala Ghoda ਜਿਹੜਾ ਤੁਸੀਂ ਪ੍ਰੋਡਕਟ ਬਣਾਇਆ, ਆਪਾਂ ਪੁੱਛ ਲੈਂਦੇ ਹਾਂ ਕਿ ਸਰ ਇਹ ਜਿਹੜਾ ਪ੍ਰੋਡਕਟ ਹੈ ਕਿਹਦੇ ਲਈ ਹੈ? ਆਪਾਂ ਬੇਸਿਕਲੀ ਫਿਰ ਆਪਾਂ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ।
ਦੇਖੋ, ਇਹ ਪ੍ਰੋਡਕਟ ਹੈਗਾ ਜੀ ਮਰਦਾਂ ਦੀ ਸਿਹਤ ਲਈ, ਯਾਨੀ ਕਿ ਆਪਾਂ ਸਾਦੇ ਸ਼ਬਦਾਂ 'ਚ ਗੱਲ ਕਰੀਏ ਤਾਂ ਮਰਦਾਨਾ ਤਾਕਤ ਲਈ, ਠੀਕ ਹੈ ਜੀ।
ਠੀਕ ਹੈ, ਓਕੇ।
ਕੁਦਰਤੀ ਜੜੀ ਬੂਟੀਆਂ ਤੋਂ ਅਸੀਂ ਤਿਆਰ ਕਰਤਾ ਇਹ, ਬਿਨਾਂ ਕਿਸੇ ਸਟੀਰੋਇਡ ਤੋਂ, ਬਿਨਾਂ ਕਿਸੇ ਭਸਮ ਤੋਂ, ਸਿਰਫ ਜੜੀ ਬੂਟੀਆਂ ਦੇ ਐਕਸਟ੍ਰੈਕਟ ਨੇ ਜੋ ਸਾਡੇ ਮਰਦ ਸਮਾਜ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਜੋ ਅੱਜ ਦੀ ਜਿਹੜੀ ਭੱਜ ਨੱਠ ਦੀ ਜ਼ਿੰਦਗੀ ਹੈਗੀ ਆ ਤੇ ਉਹਦੇ ਵਿੱਚ ਇਸ ਚੀਜ਼ ਦੀ ਬਹੁਤ ਜ਼ਿਆਦਾ ਲੋੜ ਆ ਮੈਰਿਡ ਕਪਲਸ ਲਈ।
ਹੂੰ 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 ਮੈਂ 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 ਪੁੱਛਣਾ ਚਾਹੁੰਦਾ ਵੀ Mardana kamjori ਕਿਹੜੀ ਕਿਹੜੀ, ਮਤਲਬ ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਹਾਂ ਤਾਂ ਕਿਹੜੀ ਕਿਹੜੀ ਇਹਦੇ ਇਹਦੇ 'ਚੋਂ ਸਹੀ ਹੋ ਜਾਂਦੀ ਹੈ?
ਦੇਖੋ, ਮਰਦਾਨਾ ਕਮਜ਼ੋਰੀ ਨਾਲ ਮੇਨ ਤਾਂ ਦੋ ਸਮੱਸਿਆਵਾਂ ਹੀ ਨੇ, ਇੱਕ ਟਾਈਮਿੰਗ ਦੀ ਪ੍ਰੋਬਲਮ, ਇੱਕ ਇਰੈਕਟਾਈਲ ਤਣਾਅ ਦੀ ਕਮੀ।
ਠੀਕ ਹੈ,
ਠੀਕ ਹੈ, ਦੋ ਹੀ ਸਮੱਸਿਆਵਾਂ ਨੇ।
ਓਕੇ ਓਕੇ
ਬਾਕੀ ਦੀਆਂ ਹੋਰ ਨਾਲ ਮੈਚ ਕਰਦੇ ਥੋੜ੍ਹੀਆਂ ਬਹੁਤੀਆਂ ਹੋਰ ਹੋ ਸਕਦੀਆਂ ਨੇ, ਜਾਂ ਜਨਰਲ ਵੀਕਨੈਸ ਹੋ ਸਕਦੀ ਹੈ, ਬੰਦਾ ਕੋਈ ਕੰਮ ਕਰਦਾ ਜਲਦੀ ਥੱਕ ਜਾਂਦਾ, ਸਫ਼ਰ ਤੇ ਜਲਦੀ ਥੱਕ ਜਾਂਦਾ, ਢੂਈ 'ਚ ਦਰਦ ਰਹਿੰਦਾ ਜਾਂ ਕੁਝ ਹੋਰ ਇਸ ਤਰ੍ਹਾਂ ਦੀਆਂ ਜਨਰਲ ਵੀਕਨੈਸ।
ਓਕੇ।
ਇਹ ਸਾਰੀਆਂ ਚੀਜ਼ਾਂ ਦਾ ਇੱਕ ਸਮੂਥ ਸਮਾਧਾਨ ਆ, ਹੌਲੀ ਹੌਲੀ ਬੰਦਾ ਪੂਰੀ ਤਰ੍ਹਾਂ ਪਰਫੈਕਟ ਹੋ ਜਾਂਦਾ।
ਅੱਛਾ ਆਨੰਦ ਜੀ, ਮੇਰੇ ਸਵਾਲ ਹਮੇਸ਼ਾ ਦਿਮਾਗ ਦੇ ਵਿੱਚ ਇਹ ਆਉਂਦਾ ਹੈ ਕਿ ਜਦੋਂ ਤੁਸੀਂ ਇਦਾਂ ਦਾ ਕੋਈ ਪ੍ਰੋਡਕਟ ਮਰਦਾਨਾ ਕਮਜ਼ੋਰੀ ਦੇ ਲਈ ਪ੍ਰਮੋਟ ਕਰਦੇ ਹੋ, ਇਹ ਕਿਉਂ ਤੁਹਾਡਾ ਪ੍ਰੋਡਕਟ ਲੈਣ? ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਕਿਉਂਕਿ ਮੈਡੀਕਲ ਤੇ ਆਲਰੇਡੀ ਇੱਦਾਂ ਚੀਜ਼ਾਂ ਬਹੁਤ ਮਿਲਦੀਆਂ ਪਈਆਂ ਨੇ, ਉਹ ਕਿਉਂ ਕਿਉਂ ਤੁਹਾਡਾ ਹੀ ਕਿਉਂ ਪ੍ਰੋਡਕਟ ਲੈਣ?
ਜੀ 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 ਦੇਖੋ, ਮੈਡੀਕਲ ਸਟੋਰ ਭਰੇ ਪਏ ਨੇ ਇਸ ਤਰ੍ਹਾਂ ਦੀਆਂ ਦਵਾਈਆਂ ਲਈ, ਅਲੱਗ-ਅਲੱਗ ਨਾਮ ਤੇ ਅਲੱਗ-ਅਲੱਗ ਕੈਮੀਕਲਸ ਨੇ ਜਿਹੜੇ ਇਸਤੇਮਾਲ ਕੀਤੇ ਜਾਂਦੇ ਨੇ। ਉਹ ਇੰਨੇ ਜ਼ਿਆਦਾ ਤਾਂ ਭਰੇ ਨੇ ਕਿ ਵਿਕ ਵੀ ਰਹੇ ਨੇ, ਠੀਕ ਹੈ ਨਾ। ਪਰ ਸਾਡਾ ਜਿਹੜਾ ਸਿਸਟਮ ਆ, ਜਾਂ ਮੈਂ ਹੈਲਥ ਕੰਸਲਟੈਂਟ ਆ, ਅਸੀਂ ਜੋ ਦੇਖਦੇ ਹਾਂ ਕਿ ਉਹਨਾਂ ਚੀਜ਼ਾਂ ਦੇ ਨੁਕਸਾਨ ਬੜੇ ਨੇ, ਪਰ ਲੋਕ ਮਜਬੂਰੀ ਵਸ਼ ਉਹ ਚੀਜ਼ਾਂ ਖਾਣ ਲਈ ਮਜਬੂਰ ਨੇ, ਕਿਉਂਕਿ ਉਹਨਾਂ ਕੋਲ ਕੋਈ ਅਲਟਰਨੇਟ ਵਿਕਲਪ ਹੈ ਨਹੀਂ। ਜਿਹੜੇ ਸਿੰਥੈਟਿਕ ਪ੍ਰੋਡਕਟਸ ਦੀ ਅਸੀਂ ਗੱਲ ਕਰੀਏ, ਜੋ ਅਸੀਂ ਆਪਣੀ ਸੀਟ ਤੇ ਬੈਠ ਕੇ ਆਬਜ਼ਰਵ ਕਰਦੇ ਹਾਂ ਕਿ ਜਦੋਂ ਉਹਨੂੰ ਇਸਤੇਮਾਲ ਕੀਤਾ ਜਾਂਦਾ ਤਾਂ ਤੁਰੰਤ ਬੀਪੀ ਵੱਧਦਾ।
ਓਕੇ,
ਜੇ ਬੀਪੀ ਵਧਣ ਨਾਲ ਤੁਹਾਨੂੰ ਪਤਾ ਕਿ ਕੀ ਕੀ ਪ੍ਰੋਬਲਮਸ ਹੋ ਸਕਦੀਆਂ ਨੇ। ਅੱਜ ਕੱਲ੍ਹ ਤੁਸੀਂ ਆਮ ਅਖਬਾਰਾਂ ਦੇ ਵਿੱਚ ਪੜ੍ਹਦੇ ਹੋ, ਤੀਹ ਸਾਲ ਦੇ ਨੌਜਵਾਨ ਮੁੰਡੇ ਦੀ ਮੌਤ, ਪੱਚੀ ਸਾਲ ਦੇ ਨੌਜਵਾਨ ਮੁੰਡੇ ਦੀ ਮੌਤ, ਇਸ ਤਰ੍ਹਾਂ ਹੈ ਜੀ, ਉਸ ਤਰ੍ਹਾਂ ਹੈ ਜੀ, ਇੱਕ ਸੁਣਦੇ ਹੋ ਖਬਰਾਂ ਤੁਸੀਂ, ਠੀਕ ਹੈ ਨਾ।
ਬਿਲਕੁਲ, ਹਾਂਜੀ।
ਉਹਦਾ ਕਾਰਨ ਆਮ ਤੌਰ ਤੇ ਇਹੀ ਹੁੰਦਾ ਕਿ ਜਿਹੜਾ ਆਪਾਂ ਨੂੰ ਪਤਾ ਨਹੀਂ ਕਿ ਬੱਚੇ ਇਹਨਾਂ ਚੀਜ਼ਾਂ ਨੂੰ, ਸਿੰਥੈਟਿਕ ਕੈਮੀਕਲਸ ਨੂੰ ਇਸਤੇਮਾਲ ਕਰ ਜਾਂਦੇ ਆ ਆਪਣੇ ਪਾਰਟਨਰ ਨੂੰ ਸੰਤੁਸ਼ਟ ਕਰਨ ਲਈ, ਜਾਂ ਓਵਰ ਐਕਸਾਈਟਮੈਂਟ ਦੇ ਵਿੱਚ ਚੱਲਦੇ ਨੇ ਤੇ ਉਹ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰ ਜਾਂਦੇ ਨੇ।
ਅੱਛਾ,
ਲੋੜ ਤੋਂ ਜ਼ਿਆਦਾ ਦਵਾਈਆਂ ਦਾ ਇਸਤੇਮਾਲ, ਸਿੰਥੈਟਿਕ ਇਸਤੇਮਾਲ, ਉਹ ਪੈਰਾਲਾਈਜ਼ ਜਾਂ ਹਾਰਟ ਦੀ ਸਮੱਸਿਆ ਖੜੀ ਕਰ ਦਿੰਦਾ, ਤੇ ਬਹੁਤ ਸਾਰੇ ਲੋਕ ਅਜਾਈਂ ਆਪਣੇ ਜੀਵਨ ਤੋਂ ਹੱਥ ਧੋ ਬੈਠਦੇ ਆ ਤੇ ਧੋ ਰਹੇ ਆ, ਪਰ ਉਹ ਪਤਾ ਨਹੀਂ ਕਿ ਅਸੀਂ ਇਸ ਲੈਵਲ ਤੱਕ ਚਲੇ ਜਾਵਾਂਗੇ, ਤੇ ਮਜਬੂਰੀ ਵਸ਼ ਉਹਨਾਂ ਨੂੰ ਪ੍ਰੋਡਕਟ ਉਹ ਖਾਣੇ ਪੈਂਦੇ ਆ। ਅਸੀਂ ਆਪਣੀ ਜ਼ਿੰਮੇਵਾਰੀ ਅਦਾ ਕਰਦੇ ਆ, ਅਸੀਂ ਜੜੀ ਬੂਟੀਆਂ ਤੋਂ ਤਿਆਰ ਕਰਤਾ ਇਹ ਪ੍ਰੋਡਕਟ, ਜਿਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਬਿਲਕੁਲ ਬੀਪੀ ਨਹੀਂ ਵੱਧਦਾ, ਆਰਾਮ ਨਾਲ ਆਪਾਂ ਲੋਕ ਇਸਤੇਮਾਲ ਕਰ ਸਕਦੇ ਹਾਂ ਔਰ ਹਰ ਕਿਸੇ ਨੂੰ ਕਰਨ ਐਨੀਬਡੀ ਚੌਵੀ ਪੱਚੀ ਸਾਲ ਦੀ ਉਮਰ ਤੋਂ ਬਾਅਦ ਇਹ ਖਾਣਾ ਚਾਹੀਦਾ, ਕਿਉਂਕਿ ਸਾਡੇ ਖੁਰਾਕੀ ਤੱਤਾਂ ਦੀ ਕਮੀ ਹੈ।
ਓਕੇ ਓਕੇ, ਕੋਈ ਵੀ ਖਾ ਸਕਦਾ, ਐਨੀਬਡੀ। ਹੂੰ
ਜੋ ਵੀ ਆਪਾਂ ਭੋਜਨ ਪਦਾਰਥ ਖਾ ਰਹੇ ਹਾਂ, ਉਹ ਸਾਡੇ ਸਰੀਰ ਦੇ ਵਿੱਚ ਪ੍ਰੋਪਰ ਐਨਰਜੀ ਨਹੀਂ ਦੇ ਪਾ ਰਹੇ।
ਓਕੇ। ਹੂੰ
ਸਾਰਾ ਕੁਝ ਮਿਲਾਵਟ ਵਾਲਾ ਜਾਂ ਰੇਹਾਂ ਸਪਰੇਆਂ ਤੋਂ ਤਿਆਰ ਆ, ਤੇ ਬਾਕੀ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਹਾਈ ਆ, ਜਿਹਦੇ ਕਰਕੇ ਮਰਦ ਸਮਾਜ ਨੂੰ ਬਹੁਤ ਵੱਡੀ ਢਾਹ ਲੱਗ ਚੁੱਕੀ ਆ, ਡਿਪਰੈਸ਼ਨ ਦਾ ਸ਼ਿਕਾਰ ਨੇ।
ਨਹੀਂ, ਇਹ ਬੇਸਿਕਲੀ ਬੰਦਿਆਂ ਲਈ ਬਣਿਆ, ਲੇਡੀਜ਼ ਵੀ, ਮਤਲਬ ਲੇਡੀਜ਼ ਵੀ ਕਈ ਵਾਰੀ ਜਿਵੇਂ ਇੱਦਾਂ ਦੀ ਵੀਕ ਹੁੰਦੀ ਹੈ, ਕੋਈ ਜ਼ਰੂਰੀ ਤਾਂ ਨਹੀਂ ਬੰਦੇ ਹੀ ਪੀੜਤ ਹੁੰਦੇ ਇਹਨਾਂ ਗੱਲਾਂ ਤੋਂ, ਲੇਡੀਜ਼ ਲਈ ਵੀ ਇਹ ਚੀਜ਼ਾਂ ਹੈ ਕਿ ਉਹ ਅਲੱਗ ਹੈ ਕੋਈ ਆ ਇੱਦਾਂ ਦੀ ਕੋਈ ਬਿਮਾਰੀ ਜਾਂ ਕੋਈ ਸਾਈਕੋਲੋਜੀਕਲੀ ਪ੍ਰੋਬਲਮ, ਕੀ ਚੀਜ਼ ਆਉਂਦੀ ਹੈ?
ਮੈਂ ਤੁਹਾਨੂੰ ਦੱਸਦਾ ਜੀ, ਜਿਹੜੀਆਂ ਲੇਡੀਜ਼ ਨੇ ਉਹਨਾਂ ਦੀਆਂ ਸਮੱਸਿਆਵਾਂ ਅਲੱਗ ਹੁੰਦੀਆਂ ਨੇ, ਉਹਨਾਂ ਲਈ ਅਲੱਗ ਜੜੀ ਬੂਟੀਆਂ ਨੇ, ਉਹਨਾਂ ਲਈ ਸਾਡੇ ਕੋਲ ਵੱਖਰੇ ਪ੍ਰੋਡਕਟ ਨੇ, ਉਹ ਅਲੱਗ ਮੁੱਦਾ।
ਓਕੇ,
ਅੱਜ ਦੀ ਜੋ ਆਪਣੀ ਸੈਸ਼ਨ ਜਿਹੜਾ ਚੱਲ ਰਿਹਾ, ਮੈਂ ਮਰਦ ਸਮਾਜ ਨੂੰ ਸੰਬੋਧਿਤ ਕਰ ਰਿਹਾ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਤੰਦਰੁਸਤ ਢੰਗ ਨਾਲ ਤੇ ਲੰਬਾ ਜੀਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਲਈ ਕੋਈ ਨਾ ਕੋਈ ਸਪਲੀਮੈਂਟ ਐਡ ਕਰਨਾ ਚਾਹੀਦਾ ਆਪਣੇ ਜੀਵਨ ਦੇ।
ਇਹ ਸਪਲੀਮੈਂਟ ਹੈ, ਇਹ ਮੈਡੀਸਨਲ ਨਹੀਂ ਹੈ?
ਇਹ ਸਪਲੀਮੈਂਟ ਨਹੀਂ ਨਹੀਂ Madison ਨਹੀਂ ਹੈਗੀ, ਇਹ ਫੂਡ ਸਪਲੀਮੈਂਟ ਆ। ਜੋ ਖੁਰਾਕੀ ਤੱਤ ਸਾਨੂੰ ਭੋਜਨ ਤੋਂ ਨਹੀਂ ਮਿਲ ਰਹੇ, ਜੋ ਸਾਡੇ ਪੁਰਾਣੇ ਬਜ਼ੁਰਗਾਂ ਨੂੰ ਮਿਲ ਜਾਂਦੇ ਸੀ, ਉਹ ਦੇਸੀ ਘਿਓ ਵੀ ਜ਼ਿਆਦਾ ਖਾਂਦੇ ਸੀ, ਪੰਜੀਰੀ ਵੀ ਖਾਂਦੇ ਸੀ, ਦੁੱਧ ਵੀ ਪਿਓਰ ਮਿਲਦਾ ਸੀ, ਜੜੀ ਬੂਟੀਆਂ ਦਾ ਇਸਤੇਮਾਲ ਵੀ ਕਰਦੇ ਸੀ, ਸਾਰਾ ਕੁਝ ਹੀ ਹੁੰਦਾ ਸੀ।
ਓਕੇ,
ਉਹਨਾਂ ਨੂੰ ਵੀ ਪਤਾ ਸੀ ਵੀ ਸਾਨੂੰ ਜ਼ਰੂਰਤ ਹੈਗੀ ਆ।
ਅੱਛਾ, ਅਗਰ ਉਹ ਸਿੰਥੈਟਿਕ ਇੰਨੇ ਹੀ ਬੁਰੇ ਨੇ, ਅਗਰ ਬੰਦੇ ਦੀ ਲਾਈਫ ਡਿਸਟਰੋਏ ਕਰ ਸਕਦੇ ਨੇ, ਬੀਪੀ ਵੱਧ ਜਾਂਦਾ, ਅਟੈਕ ਵੀ ਆਉਣ ਦਾ ਖਤਰਾ ਹੈ, ਬਹੁਤ ਚੀਜ਼ਾਂ ਮੈਟਰ ਕਰਦੀਆਂ ਨੇ, ਹਨਾ? ਹੋਟਲਾਂ ਦੇ ਵਿੱਚ ਕਈਆਂ ਦੀ ਲਾਸ਼ ਮਿਲੀ, ਉਹ ਡਜ਼ਨਟ ਮੈਟਰ ਉਹ ਚੀਜ਼ਾਂ। ਫਿਰ ਸਰਕਾਰ ਇਹਨਾਂ ਨੂੰ ਬੈਨ ਕਿਉਂ ਨਹੀਂ ਕਰਦੀ? ਫਿਰ ਇਹ ਆਯੁਰਵੇਦਾ ਵੱਲ ਆਪਾਂ ਕਿਉਂ ਨਹੀਂ ਤੁਰ ਰਹੇ? ਇਹਦਾ ਕਾਰਨ ਕੀ? ਖੁੱਲ੍ਹ ਕੇ ਕਿਉਂ ਨਹੀਂ ਆਯੁਰਵੇਦਾ ਬਾਹਰ ਆ ਰਿਹਾ?
ਦੇਖੋ, ਆਯੁਰਵੈਦ ਤਾਂ ਬਹੁਤ ਸਮੇਂ ਤੋਂ ਕੋਸ਼ਿਸ਼ ਕਰ ਰਿਹਾ। ਸਾਡੇ ਤੇ ਨਾ ਬਹੁਤ ਸਾਰੀਆਂ ਪਾਬੰਦੀਆਂ ਜਾਂ ਵੈਸੀ ਅਨਅਵੇਅਰਨੈਸ ਲਾ ਲਓ ਜਾਂ ਕੁਇਕ ਰਿਜ਼ਲਟ ਦੀ ਗੱਲ ਕਰ ਲਓ ਜਾਂ ਜਿਹੜੀ ਤੁਸੀਂ ਸਰਕਾਰਾਂ ਦੀ ਗੱਲ ਕਰੀਏ, ਉਹ ਕੰਟਰੋਵਰਸੀ ਦਾ ਮੁੱਦਾ, ਸਰਕਾਰਾਂ ਕਿਉਂ ਨਹੀਂ ਬੈਨ ਕਰ ਰਹੀਆਂ, ਤੇ ਉਹ ਚੀਜ਼ਾਂ ਦੇ ਉੱਤੇ ਅਸੀਂ ਨਹੀਂ ਬੋਲਣਾ ਚਾਹਾਂਗੇ।
ਹੂੰ
ਅਸੀਂ ਤਾਂ ਸਿਰਫ ਦੱਸਣਾ ਚਾਹੁੰਦੇ ਹਾਂ ਕਿ ਇਹ ਚੀਜ਼ ਇੱਕ ਅਲਟਰਨੇਟ ਆਪਸ਼ਨ ਆ ਸਿੰਥੈਟਿਕ ਮਟੀਰੀਅਲ ਦੀ।
ਹਾਂ
ਤੁਸੀਂ ਸਿੰਥੈਟਿਕ ਨਾ ਯੂਜ਼ ਕਰੋ। ਮੈਂ ਆਪਣਾ ਫਰਜ਼ ਅਦਾ ਕਰਤਾ, ਆਡੀਅੰਸ ਨੂੰ ਤੁਹਾਡੇ ਸਾਹਮਣੇ ਮਾਧਿਅਮ ਰਾਹੀਂ ਪਤਾ ਲੱਗ ਜਾਣਾ ਹੈਗਾ।
ਹੂੰ ਹੂੰ
ਜੇ ਫਿਰ ਵੀ ਉਹ ਸਿੰਥੈਟਿਕ ਵੱਲ ਭੱਜਦੇ ਆ ਤਾਂ ਉਹਦੇ ਸਰਕਾਰ ਦਾ ਕੀ ਕਸੂਰ ਆ?
ਹਾਂ, ਇਹ ਵੀ।
ਠੀਕ ਹੈ ਨਾ? ਆਡੀਅੰਸ ਨੂੰ ਅਸੀਂ ਸਿੱਧਾ ਡਾਇਰੈਕਟ ਮੈਸੇਜ ਦੇਤਾ ਨਾ। ਔਰ ਕੀਮਤ ਬੜੀ ਨਾਰਮਲ ਰੱਖੀ ਹੈ ਅਸੀਂ ਕਿ ਹਰ ਕੋਈ ਨਾਰਮਲ ਬੰਦਾ ਵੀ ਇਹਨੂੰ ਖਰ ਸਿਰਫ ਪੰਜਾਹ ਰੁਪਏ ਦੀ ਕੀਮਤ ਹੈ ਜੀ।
ਕੀ ਕੀਮਤ ਹੈ ਇਸ ਗੋਲੀ ਦੀ?
ਪੰਜਾਹ ਰੁਪਏ ਨਾਲ ਬੰਦੇ ਦਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਸਮੂਥ ਹੈਲਦੀ ਲਾਈਫ ਜੀਣ ਦੇ ਕਾਬਿਲ ਹੋ ਜਾਂਦਾ, ਵਧੀਆ ਜ਼ਿੰਦਗੀ ਆਪਦੀ ਬਤੀਤ ਕਰ ਸਕਦਾ ਹੈਗਾ।
ਅੱਛਾ, ਨਹੀਂ ਜਿਹੜੀ ਕਈ ਵਾਰੀ ਇੰਸਟੈਂਟ ਕਿਸੇ ਨੂੰ ਰਿਜ਼ਲਟ ਚਾਹੀਦਾ ਹੁੰਦਾ, ਉਹਦੇ ਲਈ ਨਹੀਂ ਬਣਿਆ ਹੈਗਾ ਇਹ ਇੰਸਟੈਂਟ? ਜਾਂ ਕੋਈ ਨੌਜਵਾਨ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੀ ਮਾਨਸਿਕਤਾ ਹੋਈ ਪਈ ਹੈ ਲੋਕਾਂ ਦੀ, ਬੱਚਿਆਂ ਦੀ। ਉਹ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਬੱਚੇ ਉਹ ਸਪਲੈਂਡਰ ਚੱਕ ਲੈਣਗੇ, ਖੁੱਲੀਆਂ ਪੈਂਟਾਂ ਪਾ ਕੇ, ਹੱਡੀ ਹੁੰਦੀ ਹੱਡੀ, ਉਹ ਬਾ ਕੁੜੀਆਂ ਮਗਰ, ਕੁੜੀਆਂ ਵੀ ਹੱਡੀ, ਪੂਰੀ ਹੱਡੀ, ਉਹ ਵੀ ਮੁੰਡਿਆਂ ਮਗਰ। ਫਿਰ ਉਹ ਕਹਿੰਦੇ ਜੀ ਇੰਸਟੈਂਟ।
ਹੂੰ ਮੈਂ ਬਿਲਕੁਲ
ਸਮਝੋ ਤੁਸੀਂ ਮੇਰੀ ਗੱਲ ਨੂੰ, ਚੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਹੋਇਆ ਪਿਆ, ਅੱਧੇ ਘੰਟੇ ਦੇ ਵਿੱਚ ਗੱਲਬਾਤ ਤੇ ਪੌਣੇ ਘੰਟੇ ਦੇ ਵਿੱਚ ਓਯੋ।
ਹੂੰ ਨਹੀਂ ਨਹੀਂ, ਦੇਖੋ, ਉਸ ਵਿਸ਼ੇ ਤੇ ਅਸੀਂ ਨਹੀਂ ਚੱਲਦੇ।
ਉਹ ਉਹ ਬੰਦੇ ਕੀ ਕਰਨ?
ਇਹ ਤਾਂ ਬਹੁਤ ਇੱਕ ਗੰਭੀਰ ਸਵਾਲ ਤੁਸੀਂ ਮੈਨੂੰ ਪਾਤਾ। ਇਹ ਸਾਡੀ ਜਿਹੜੀ ਚੀਜ਼ ਹੈ, ਇਹ ਫੂਡ ਸਪਲੀਮੈਂਟ ਹੈ, ਨਾਟ ਅ Madison.
ਨਹੀਂ, ਉਹਨਾਂ ਵਾਸਤੇ ਨਹੀਂ ਬਣੀ ਇਹ ਚੀਜ਼।
ਨਹੀਂ ਬਣੀ।
ਓਕੇ।
ਅਸੀਂ ਕੋਈ ਵੀ ਗਲਤ ਚੀਜ਼ ਨੂੰ ਪ੍ਰਮੋਟ ਨਹੀਂ ਕਰਾਂਗੇ।
ਹੂੰ
ਅਸੀਂ ਸਿਰਫ ਉਹੀ ਜਨਤਾ, ਉਹੀ ਪਬਲਿਕ ਨੂੰ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਆ, ਮੈਰਿਡ ਨੇ, ਆਪਣੀ ਜ਼ਿੰਦਗੀ ਦੇ ਵਿੱਚ ਸਮੂਥ ਜੀਵਨ ਚਾਹੁੰਦੇ ਨੇ, ਸਹੀ ਜ਼ਿੰਦਗੀ ਚਾਹੁੰਦੇ ਨੇ, ਇਹ ਉਹਨਾਂ ਲਈ ਆ। ਅਸੀਂ ਕਿਸੇ ਵੀ ਤਰੀਕੇ ਦਾ ਗਲਤ ਪ੍ਰਚਾਰ ਨਾ ਕਦੇ ਕੀਤਾ, ਨਾ ਕਦੇ ਕਰਾਂਗੇ, ਨਾ ਕਦੇ ਗਲਤ ਚੀਜ਼ ਨੂੰ ਪ੍ਰਮੋਟ ਕਰਾਂਗੇ।
ਜੀ।
ਠੀਕ ਹੈ ਨਾ? ਇਹ ਹੈਲਦੀ ਚੀਜ਼ ਆ, ਸਿਹਤ ਨੂੰ ਵਧੀਆ ਰੱਖਣ ਲਈ ਬਣੀ ਹੋਈ ਆ, ਕੋਈ ਇਸ ਤਰ੍ਹਾਂ ਦੀ ਦਵਾਈ ਨਹੀਂ ਹੈਗੀ। ਜਿਹੜੇ ਲੋਕ ਸਮਝਦੇ ਨੇ ਮੇਰੀ ਗੱਲ ਨੂੰ, ਉਹ ਜ਼ਰੂਰ ਇਹਨੂੰ ਇਸਤੇਮਾਲ ਕਰਕੇ ਦੇਖਣ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਉਣ। ਖੁਸ਼ੀਆਂ ਲਿਆਉਣ ਵਾਲੀ ਚੀਜ਼ ਆ, ਅਵਾਰਾਗਰਦੀਆਂ ਵਾਸਤੇ ਇਹ ਚੀਜ਼ਾਂ ਨਹੀਂ ਹੈਗੀਆਂ।
ਨਹੀਂ, ਪਰਿਵਾਰਿਕ ਲਈ ਠੀਕ ਹੈ। ਕੁਝ ਕਈ ਵਾਰੀ ਆਨੰਦ ਜੀ, ਕਈ ਪੜ੍ਹੇ ਲਿਖੇ ਪਰਿਵਾਰ ਨੇ ਔਰ ਕੁਝ ਲੇਡੀਜ਼ ਇਦਾਂ ਦੀ ਘਰ ਦੇ ਵਿੱਚ ਜਿਹੜੇ ਘਰ ਨੂੰ ਲੈ ਕੇ ਚੱਲਣਾ ਚਾਹੁੰਦੀ ਹੁੰਦੀ, ਔਰ ਕੁਝ ਜ਼ਿਆਦਾਤਰ ਕੋਈ ਹੁੰਦਾ ਹੈਗਾ ਉਹ ਨਹੀਂ ਠੀਕ ਹੈ ਨਾ ਘਰੇ, ਤਾਂ ਉਹ ਜਿਮ ਲੱਗ ਜਾਣ, ਜਿਮ ਤੋਂ ਬਾਅਦ ਮੈਰਿਜ ਮੈਰਿਜ ਬਿਊਰੋ ਹੈ ਨਾ, ਉਸ ਤੋਂ ਬਾਅਦ ਸਪਲੀਮੈਂਟ ਸਪਲੀਮੈਂਟ ਖੇਲ ਹੁੰਦਾ, ਫਿਰ ਉਸ ਤੋਂ ਬਾਅਦ ਅਲੱਗ। ਔਰ ਕੁਝ ਲੇਡੀਜ਼ ਕੀ ਹੁੰਦੀ ਹੈ, ਆਪਣੇ ਬੰਦਿਆਂ ਵਾਸਤੇ ਵੀ ਪੁੱਛਦੀਆਂ ਨੇ ਕਿ ਹਾਂ ਬਈ ਤੁਸੀਂ ਕੋਈ ਸੋਲੂਸ਼ਨ ਦੱਸੋ, because of that ਉਹ ਪਤਾ ਹੈ ਤੁਹਾਨੂੰ ਅੱਜ ਕੱਲ੍ਹ ਕੀ ਹੁੰਦਾ ਕਿ ਵੀ ਘਰ ਲੈ ਕੇ ਚੱਲਣਾ ਚਾਹੁੰਦੀਆਂ ਨੇ। ਇਹ ਉਹਨਾਂ ਲਈ ਹੈ, ਯਾਨੀ ਕਿ ਮੈਚੁਰਿਟੀ ਜਿਵੇਂ ਤੁਸੀਂ ਕਹਦੇ ਹੋ ਵੀ ਜਿਹੜੇ ਪਰਿਵਾਰ ਵਾਲੇ ਬੰਦੇ।
ਇਹ ਦੇਖੋ ਜੀ, ਪਰਿਵਾਰਾਂ ਲਈ ਹੈ ਇੱਕ ਸੰਪੂਰਨ ਸਮਾਧਾਨ ਆ ਮਰਦਾਂ ਦੀ ਸਮੱਸਿਆ ਦਾ, ਇੱਕ ਸੰਪੂਰਨ, ਦੁਬਾਰਾ ਬੋਲਦਾ, ਸੰਪੂਰਨ ਸਮਾਧਾਨ ਆ ਸਮੂਥ ਚੱਲਣ ਵਾਲੇ ਲਈ।
ਹਾਂ, ਓਕੇ ਓਕੇ
ਜਿਨ੍ਹਾਂ ਨੇ ਓਵਰ ਥਿੰਕਿੰਗ ਰੱਖੀ ਹੈ ਆਪਣੇ ਦਿਮਾਗ ਦੇ ਵਿੱਚ, ਬਹੁਤ ਵੱਡੀਆਂ ਕੋਈ ਕਲਪਨਾਵਾਂ ਦੇ ਵਿੱਚ ਜਾਂ ਵੈਸੇ ਹੀ ਮੈਜੀਕਲ ਦੁਨੀਆ ਦੇ ਵਿੱਚ ਘੁੰਮ ਰਹੇ ਆ, ਉਹਨਾਂ ਲਈ ਇਹ ਨਹੀਂ ਹੈਗਾ।
ਓਕੇ।
ਪਰਿਵਾਰ ਲਈ ਬਹੁਤ ਵਧੀਆ ਚੀਜ਼ ਆ, ਪਰਿਵਾਰ ਦੇ ਵਿੱਚ ਇਸਤੇਮਾਲ ਕਰਨ ਵਾਲੀ ਹੈ, ਰੈਗੂਲਰ ਇਸਤੇਮਾਲ ਕੀਤੀ ਜਾ ਸਕਦੀ ਹੈ ਔਰ ਬੀਪੀ ਬਿਲਕੁਲ ਨਹੀਂ ਵਧਾਉਂਦੀ।
ਹਾਰਟ ਅਟੈਕ ਬਿਲਕੁਲ ਆਉਣ ਦੀ ਕੋਈ ਚਾਂਸ ਨਹੀਂ ਹੈਗਾ। ਇਹਨੂੰ ਇਸਤੇਮਾਲ ਕਰਕੇ ਦੇਖਿਆ ਜਾ ਸਕਦਾ।
ਜੀ।
ਔਰ ਜਗ੍ਹਾ ਜਗ੍ਹਾ ਅਸੀਂ ਘਰ ਘਰ ਪਹੁੰਚਾਉਣ ਲਈ ਅਲੱਗ-ਅਲੱਗ ਏਰੀਆ ਦੇ ਵਿੱਚ ਮੈਡੀਕਲ ਸਟੋਰਾਂ ਤੇ ਵੀ ਉਪਲਬਧ ਕਰਵਾ ਰਹੇ ਹਾਂ। ਤੁਸੀਂ ਆਪਣੇ ਨੇੜੇ ਦੇ ਮੈਡੀਕਲ ਸਟੋਰ ਤੋਂ ਵੀ ਆਡੀਅੰਸ ਤੁਹਾਡੀ ਲੈ ਸਕਦੀ ਹੈ। ਨੀਚੇ ਆਪਾਂ ਨੰਬਰ ਚਲਾ ਦਾਂਗੇ ਕਿਹੜੇ ਕਿਹੜੇ ਸ਼ਹਿਰ 'ਚ ਇਸ ਟਾਈਮ ਉਪਲਬਧ ਆ।
ਠੀਕ ਹੈ, ਠੀਕ ਹੈ,
ਤੇ ਇਹ ਸਾਨੂੰ ਕਿਉਂਕਿ ਕਾਲਾਂ ਬਹੁਤ ਆਈਆਂ ਜਦੋਂ ਆਪਾਂ ਨੇ ਅਰਬੀ ਘੋੜਾ ਲਾਂਚ ਕੀਤਾ ਸੀ ਲਾਸਟ ਮੰਥ, ਉਹਦੀ ਥੋੜ੍ਹੀ ਜਿਹੀ ਕੀਮਤ ਜ਼ਿਆਦਾ ਆ, ਠੀਕ ਹੈ ਨਾ?
ਬਿਲਕੁਲ। ਹੂੰ
ਉਹਦੇ ਵਿੱਚ ਭਸਮਾਂ ਦਾ ਇਸਤੇਮਾਲ ਕੀਤਾ ਗਿਆ, ਜ਼ਿਆਦਾ ਸਟਰੋਂਗ ਹੈਗੀ ਆ।
ਜੀ।
ਤੇ ਉਹਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਲੋਕਾਂ ਦੇ ਸਵਾਲ ਆਏ ਕਿ ਕੋਈ ਕਾਸਟ ਇਫੈਕਟਿਵ ਪ੍ਰੋਡਕਟ ਰੱਖਿਆ ਜਾਵੇ, ਕੋਈ ਸਾਨੂੰ ਜਿਹੜਾ ਅਸੀਂ ਈਜ਼ੀਲੀ ਇਸਤੇਮਾਲ ਕਰ ਸਕੀਏ, ਨਾਰਮਲ ਇਨਸਾਨ ਆ, ਅਸੀਂ ਦਿਹਾੜੀ ਜੋਤਾ ਕਰਦੇ ਆ ਨਾ, ਤਾਂ ਉਹ ਇਹ ਸਾਰੇ ਲੋਕਾਂ ਲਈ ਸਾਂਝਾ ਪ੍ਰੋਡਕਟ ਹੈਗਾ।
ਹੂੰ ਈਜ਼ੀਲੀ ਕਰ ਲਈ, ਬਿਲਕੁਲ। ਹੂੰ ਓਕੇ।
ਕੋਈ ਵੀ ਇਹਨੂੰ ਇਸਤੇਮਾਲ ਕਰੋ ਔਰ ਕਰਨਾ ਬਣਦਾ, ਠੀਕ ਹੈ ਨਾ?
ਹੂੰ ਹੂੰ
ਨੋ ਸਾਈਡ ਇਫੈਕਟ ਆ, ਨੋ ਬੀਪੀ ਸਪਾਈਕ ਆ, ਨੋ ਹਾਰਟ ਅਟੈਕ, ਠੀਕ ਹੈ ਨਾ?
ਓਕੇ। ਹੂੰ
ਹੋਰ ਬੰਦੇ ਨੂੰ ਚਾਹੀਦਾ ਵੀ ਕੀ ਆ?
ਨਹੀਂ, ਉਹਦੇ ਨਾਲ ਹੀ ਤੁਸੀਂ ਕਹਿ ਰਹੇ ਹੋ ਵੀ ਪੂਰੀ ਬਾਡੀ ਲਈ ਹੈ, ਉਹਦੇ ਨਾਲ ਜ਼ਰੂਰੀ ਨਹੀਂ ਹੈ ਉਹਦੇ ਤੇ ਪ੍ਰੋਬਲਮ ਕਰਕੇ। ਜਦੋਂ ਬਾਡੀ ਸਵਸਥ ਹੈ ਤਾਂ ਫਿਰ ਹਰ ਇੱਕ ਚੀਜ਼ ਸਵਸਥ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਵਸਥ ਰਹਿਣ ਲਈ ਆ ਇਹ ਖੁਰਾਕੀ ਤੱਤ ਹੀ ਆ।
ਹਾਂ,
ਰੋਟੀ ਇੱਕ ਟਾਈਮ ਬੇਸ਼ੱਕ ਬੰਦਾ ਘੱਟ ਕਰਦਾ,
ਕਿੰਨੀ ਉਮਰ ਦੀ ਬੈਰੀਕੇਟਿੰਗ ਹੈ ਇਹਦੇ ਨਾਲ? ਕਿੰਨੀ ਉਮਰ ਵਾਲੇ ਬੰਦੇ ਖਾ ਸਕਦੇ ਨੇ?
ਕਿੰਨੀ ਵੀ ਮਰਜ਼ੀ ਉਮਰ ਵਾਲੇ ਖਾ ਸਕਦੇ ਆ, ਚੌਵੀ ਪੱਚੀ ਸਾਲ ਤੋਂ ਬਾਅਦ। ਤੇ
ਅਠਾਰਾਂ ਉੱਨੀ ਸਾਲ ਦੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਉਹ?
ਦੇਖੋ, ਉਹਨਾਂ ਨੂੰ ਅਸੀਂ ਪ੍ਰਮੋਟ ਨਹੀਂ ਕਰ ਸਕਦੇ, ਉਹਨਾਂ ਲਈ ਇਹ ਪ੍ਰਮੋਸ਼ਨ ਵਾਲਾ ਪ੍ਰੋਡਕਟ ਨਹੀਂ ਹੈਗਾ।
ਓਕੇ
ਵੈਸੇ ਇਸਤੇਮਾਲ ਕਰਨਾ ਕੋਈ ਨੁਕਸਾਨ ਨਹੀਂ ਹੈਗਾ, ਅਸੀਂ ਇਹ ਦੱਸ ਸਕਦੇ ਹਾਂ।
ਓਕੇ ਓਕੇ, ਠੀਕ ਹੈ, ਠੀਕ ਹੈ।
ਪਰ ਮੈਂ ਨਹੀਂ ਚਾਹੂੰਗਾ ਕਿ ਅਠਾਰਾਂ ਉੱਨੀ ਸਾਲ ਦੇ ਬੱਚੇ ਆਪਣੀ ਪਹਿਲੇ ਤਾਂ ਆਪਣੀ ਸਿਹਤ ਨੂੰ ਵੈਸੇ ਹੀ ਬਰਕਰਾਰ ਰੱਖਣ। ਇਹ ਗਲਤ ਰਸਤਾ, ਅਸੀਂ ਗਲਤ ਚੀਜ਼ਾਂ ਨੂੰ ਨਹੀਂ ਪ੍ਰਮੋਟ ਕਰਦੇ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ, thank you.
ਤਾਂ ਦੋਸਤੋ, ਇਸ ਸਨ ਸਾਡੇ ਨਾਲ Vaid anand ਜੀ, ਜੋ ਕਿ ਹਮੇਸ਼ਾ ਹੀ ਇਦਾਂ ਦੀ ਦਵਾਈਆਂ ਲੈ ਕੇ ਆਉਂਦੇ ਨੇ। Madison ਤੋਂ, Madison ਜਿਹੜੀ ਆਯੁਰਵੇਦਾ ਦੇ ਨਾਲ ਜੁੜੀ ਹੁੰਦੀ ਹੈ, ਨੈਚੁਰੋਪੈਥੀ ਦੇ ਨਾਲ ਜੁੜੀ ਹੁੰਦੀਆਂ ਨੇ, ਕਈ ਦਵਾਈਆਂ ਇੱਦਾਂ ਦੀ ਹੁੰਦੀਆਂ ਨੇ। ਔਰ ਜਿਵੇਂ ਕਿ ਹੁਣ ਇਹਨਾਂ ਨੇ ਇਹ ਪ੍ਰੋਡਕਟ ਕੱਢਿਆ, Kala Ghoda ਇਸ ਪ੍ਰੋਡਕਟ ਦਾ ਨਾਮ ਹੈ, ਔਰ ਇਹਨਾਂ ਦਾ ਦਾਅਵਾ ਹੈ ਕਿ ਇਹ ਹੈ ਜਿਹੜਾ ਸਿੰਥੈਟਿਕ ਤੋਂ ਅਲਟਰਨੇਟ ਹੈ। ਔਰ ਜਿਹੜੀ ਸਿੰਥੈਟਿਕ ਦੀ ਦਵਾਈਆਂ ਬਾਜ਼ਾਰ 'ਚ ਮਿਲਦੀਆਂ ਨੇ, ਚਾਲੀ ਤੋਂ ਪੰਜਾਹ ਰੁਪਏ ਦੀ ਦਵਾਈ ਆਉਂਦੀ ਹੈ, ਇਹ ਬਿਲਕੁਲ ਸਹੀ ਗੱਲ ਹੈ, ਚਾਲੀ ਤੋਂ ਪੰਜਾਹ ਦੀ ਹੈ। ਇਹ ਵੀ ਉਸੇ ਇੱਕ ਗੋਲੀ ਦਾ ਇਫੈਕਟ ਕਰਦੀ ਹੈ, ਇਹਦੇ 'ਚ ਤੀਹ ਗੋਲੀਆਂ ਨੇ ਦੋਸਤੋ। ਔਰ ਜੇ ਕੋਈ ਟਰਾਈ ਕਰਨਾ ਚਾਹੁੰਦਾ ਹੈ, ਉਹਨਾਂ ਦਾ ਨੰਬਰ ਇਸ ਕੈਪਸ਼ਨ ਦੇ ਵਿੱਚ ਮੌਜੂਦ ਹੈ ਔਰ ਸਕਰੀਨ ਤੇ ਵੀ ਚੱਲ ਰਿਹਾ ਹੈ। ਹਾਂ, ਤੁਸੀਂ ਬੇਝਿਜਕ ਹੋ ਕੇ ਆਪਣੀ ਦੇਖੋ ਸਿਹਤ ਦੀ ਗੱਲ ਕਰ ਸਕਦੇ ਹੋ। ਦੇਖੋ, ਸਿਹਤ ਚੰਗੀ ਰੱਖਣਾ ਹਰ ਇੱਕ ਦਾ ਅੱਜ ਮੌਲਿਕ ਅਧਿਕਾਰ ਹੈ। ਤੁਹਾਡੀ ਸਿਹਤ ਹੀ ਨਹੀਂ ਚੰਗੀ ਹੋਊਗੀ, ਤੁਸੀਂ ਦੁਨੀਆ ਦੇ ਵਿੱਚ ਕੀ ਕਰ ਲਓਗੇ? ਅੱਜ ਕੱਲ੍ਹ ਲੋਕ ਤੁਹਾਨੂੰ ਪਤਾ ਹੀ ਹੈ ਫੋਨਾਂ ਦੇ ਵਿੱਚ ਬੜੇ ਪਏ ਨੇ ਦੋਸਤੋ, ਕੁਝ ਲੋਕ ਆਸ਼ਕੀਆਂ 'ਚ ਬੜੇ ਪਏ ਦੋਸਤੋ, ਔਰ ਬਹੁਤ ਕੁਝ ਚੀਜ਼ਾਂ ਹੁੰਦੀਆਂ ਨੇ, ਪਰ ਆਪਾਂ ਚਾਹੁੰਦੇ ਹਾਂ ਕਿ ਸਹੀ ਚੀਜ਼ ਤੁਹਾਡੇ ਮੂਹਰੇ ਲੈ ਕੇ ਆਈਏ ਅਸੀਂ। ਸਾਡਾ ਵੀ ਡ੍ਰੀਮ ਇਹ ਰਹਿੰਦਾ ਕਿ ਸਾਡੇ ਪਲੇਟਫਾਰਮ ਤੋਂ ਕੋਈ ਵੀ ਨਿਕਲਿਆ ਹੋਇਆ ਪ੍ਰੋਡਕਟ ਹੈ, ਕੋਈ ਵੀ ਪਲੇਟਫਾਰਮ ਤੋਂ ਨਿਕਲੀ ਹੋਈ ਪ੍ਰਮੋਸ਼ਨ ਹੈ, ਉਹ ਗਲਤ ਨਾ ਜਾਇਆ ਜਾਵੇ। ਔਰ ਬਾਕੀ ਤੁਸੀਂ ਚਾਹੋ ਤਾਂ ਇਹਨਾਂ ਨੂੰ ਕਾਲ ਕਰ ਸਕਦੇ ਹੋ, ਸਕਰੀਨ ਤੇ ਨੰਬਰ ਮੈਂਸ਼ਨ ਹੈ। ਤੁਸੀਂ ਦੱਸਣਾ ਕਿ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਆਨੰਦ ਜੀ ਦੀ ਦਵਾਈਆਂ ਤੁਹਾਨੂੰ ਕਿੱਦਾਂ ਦੀ ਲੱਗੀਆਂ। ਤੁਸੀਂ ਜੁੜੇ ਰਹੋ Nirpakh Post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।